ਅਸਲਾਮੁਅਲੈਕਮ ਵੀਰੋ ਕੀ ਹਾਲ ਚਾਲ ਹੈ ਵੀਰੋ ਅੱਜ ਦੀ ਕਥਾ ਦੇ ਅੰਦਰ ਅਸੀਂ 라ਵਣ ਦੇ ਕਥਾ ਸੁਣਾਗੇ ਤੇ ਸੰਤ ਸਿੰਘ ਮਸਕੀਨ ਹੋਣਾ ਦਾ ਇੱਕ ਕਹਿਣਾ ਹੈ ਕਿ 라ਵਣ ਦੇ ਨਾਲ ਸਭ ਨੇ ਅਨਿਆਇ ਕੀਤਾ ਵੈ ਸਿਰਫ ਸਿੱਖੀ ਤੇ ਗੁਰੂ ਗ੍ਰੰਥ ਸਾਹਿਬ ਨੇ 라ਵਣ ਦੇ ਨਾਲ ਇਨਸਾਫ ਕੀਤਾ ਵੈ ਤੇ ਅੱਜ ਦੀ ਕਥਾ ਦੇ ਵਿੱਚ ਅਸੀਂ ਜਾਣਾਂਗੇ ਸੰਤ ਸਿੰਘ ਮਸਕੀਨ ਹੋਣਾ ਕੋ ਕਿ ਸਿੱਖੀ ਨੇ ਗੁਰੂ ਗ੍ਰੰਥ ਸਾਹਿਬ ਨੇ 라ਵਣ ਦੇ ਨਾਲ ਕੀ ਇਨਸਾਫ ਕੀਤਾ ਵੈ ਸੋ ਚੱਲ ਕੇ ਵੀਡੀਓ ਦੇਣੇ ਤੇ ਇਸ ਦੇ ਬਾਰੇ ਜਾਣੇ ਇਹਦੇ ਇੱਕੋ ਇੱਕ ਗ੍ਰੰਥ ਹਨ ਗੁਰੂ ਗਰੰਥ ਸਾਹਿਬ ਜੀ ਮਹਾਰਾਜ ਨੇ ਜਿਨ੍ਹਾਂ ਨੇ ਕੁਝ ਇਨਸਾਫ 라ਵਣ ਨਾਲ ਕੀਤਾ ਵਰਨਾ ਕਿਸੇ ਨੇ ਵੀ ਨਹੀਂ ਕੀਤਾ ਭਾਰਤ ਦੇ ਸਾਰੇ 라ਵਣ ਨੂੰ ਦੁਸ਼ਟ ਕਹਿੰਦੇ ਨੇ ਸਾਰੇ ਉਸਨੂੰ ਜ਼ਾਲਮ ਕਹਿੰਦੇ ਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇਨਸਾਫ ਕੀਤਾ ਇਸ ਮਹਾਪੁਰਸ਼ ਨੇ ਪੂਰਨ ਤੌਰ ਤੇ ਜ਼ਾਲਮ ਨਹੀਂ ਸੀ ਹਰ ਇਹਦੇ ਵਿੱਚ ਕੋਈ ਖੂਬੀ ਨਹੀਂ ਸੀ ਐਸਾ ਨਹੀਂ ਹੈ ਹਰ ਮਨੁੱਖ ਦੇ ਵਿੱਚ ਕੁਝ ਗੁਣ ਆਉਂਦੇ ਨੇ ਕੁਝ ਔਗਣ ਵੀ ਆਉਂਦੇ ਨੇ ਤੇ ਇਸ ਪੁਰਸ਼ ਦੇ ਵਿੱਚ ਕੁਝ ਗੁਣ ਵੀ ਸਨ ਔਰ ਗੁਣਾ ਦੇ ਉੱਤੇ ਬਿਲਕੁਲ ਪਰਦਾ ਪਾ ਦਿੱਤਾ ਗਿਆ ਪਾ ਦਿੱਤਾ ਜਾਂਦਾ ਪਾ ਕਾਰਨ ਹਾਰ ਗਿਆ ਸੀ ਵਿਚਾਰਾ ਹਾਰੇ ਹੋਏ ਦੇ ਨਾਲ ਕਲਮ ਦੇ ਧਨੀ ਨਹੀਂ ਚੱਲਦੇ ਹਾਰੇ ਹੋਏ ਦੇ ਨਾਲ ਜ਼ਬਾਨ ਦੇ ਧਨੀ ਨਹੀਂ ਚੱਲਦੇ ਹਾਰੇ ਹੋਏ ਮਨੁੱਖ ਦੇ ਨਾਲ ਦਿਮਾਗੀ ਬੰਦੇ ਨਹੀਂ ਚੱਲਦੇ ਹੁੰਦੇ ਪੁਰਸ਼ ਹੈ ਜਿੱਤ ਗਿਆ ਤਾਂ ਭਗਵਾਨ ਹੋ ਗਿਆ ਹਾਰ ਗਿਆ ਤਾਂ ਸ਼ੈਤਾਨ ਇਹ ਤੇ ਜਿੱਤ ਹਾਰ ਦੇ ਤੇ ਖੜੀ ਹੈ ਦੁਨੀਆ ਜੇਤੂ ਦੇ ਪਿੱਛੇ ਚੱਲਦੀ ਹੈ ਏ ਨਹੀਂ ਦੇਖਦੇ ਕਿ ਇਹ ਜੋ ਜਿੱਤ ਰਿਹਾ ਹੈ ਕੌਣ ਹੈ ਇਸ ਨੂੰ ਨਹੀਂ ਦੇਖਦੇ ਜਿੱਤ ਗਿਆ ਇਸ ਵਾਸਤੇ ਭਗਵਾਨ ਹੈ राम ਜਿੱਤ ਗਏ ਸੰ ਰਾਵਣ ਹਾਰ ਗਏ ਸੰ ਅਗਰ ਦੇਖਿਆ ਜਾਏ ਇਨਸਾਫ ਦੀ ਕਸੂਰਟੀ ਨਾਲ ਦੇਖੋਗੇ ਇੰਨਾ ਕਸੂਰ ਰਾਵਣ ਦਾ ਨਹੀਂ ਹੈ राम ਦੇ ਪਰ ਆਦਈਏ ਉਸ ਜ਼ਮਾਨੇ ਚ ਸਵੈਂਬਰ ਦੀ ਪ੍ਰਥਾ ਆਮ ਸੀ ਵਰ ਚੁਣਨਾ ਸਵੈਮਵਰ ਕੋਈ ਲੜਕੀ ਲੜਕੀ ਦੇ ਗਲ ਦੇ ਵਿੱਚ ਮਾਲਾ ਪਾ ਦਿੰਦੀ ਸੀ ਇਹਨੂੰ ਕਹਿੰਦੇ ਨੇ ਸੰ స్వੈਮਵਰ ਖੁਦਵਰ ਚੁਣ ਲਿਆ ਇਹ ਸਮਾਜ ਨੇ ਖੁੱਲ੍ਹ ਦਿੱਤੀ ਹੋਈ ਸੀ ਪ੍ਰਤਿਸ਼ਠਿਤ ਜਿਹੜੀਆਂ ਇਸਤਰੀਆਂ ਇਤਿਹਾਸ ਦੇ ਵਿੱਚ ਬਣੀਆਂ ਹੋਈਆਂ ਨੇ ਸਵੈਮਵਰ ਹੋਇਆ ਵੈਸੇ ਸਾਰਿਆਂ ਦਾ ਸੀ ਇੱਕ ਪ੍ਰਥਾ ਸੀ ਜੋ ਬਾਅਦ ਵਿੱਚ ਖਤਮ ਕੀਤੀ ਗਈ ਇਸ ਵਾਸਤੇ ਖਤਮ ਕੀਤੀ ਗਈ ਕਿ ਅਕਸਰ ਲੜਕੀ ਜਜ਼ਬੇ ਦੇ ਤਹਿਤ ਭਾਵਨਾਵਾਂ ਦੇ ਤਹਿਤ ਚੋਣ ਕਰ ਲੈਂਦੀ ਸੀ ਰਿਸ਼ਤਾ ਨਿਭਾਣੇ ਸੀ ਅੱਗੇ ਨੌਬਤ ਤਲਾਕ ਤੱਕ ਪਹੁੰਚਦੀ ਸੀ ਬੱਚੇ ਰੁੱਲਦੇ ਸਨ ਸਮਾਜ ਅੱਗੇ ਆ ਗਿਆ ਸਵੰਬਰ ਦੀ ਪ੍ਰਥਾ ਖਤਮ ਕਰਨੀ ਪਈ ਧਾਰਮਿਕ ਮੁਖੀ ਅੱਗੇ ਆ ਗਏ ਉਹਨਾਂ ਨੇ ਸਵੰਬਰ ਦੀ ਪ੍ਰਥਾ ਨੂੰ ਖਤਮ ਕੀਤਾ ਤੋ ਇਹ ਸਰੂਪ ਨਖਾ ਵਰਮਾਲਾ ਲక్ష్మణ ਦੇ ਗਲ ਦੇ ਚ ਪਾਣ ਲੱਗੀ ਹੈ ਲక్ష్మణ ਕਹਿੰਦਾ ਨਹੀਂ ਮੈਂ ਤਾਂ ਜ਼ਿੰਦਗੀ ਕੋਰਾ ਰਹਿਣ ਦਾ ਪ੍ਰਣ ਕੀਤਾ ਹੈ ਔਰ ਮੈਂ ਆਪਣੇ ਭਰਾ ਦੇ ਨਾਲ ਰਹਿਣਾ ਹੈ ਤੂੰ ਮੇਰੇ ਭਰਾ ਨਾਲ ਗੱਲ ਕਰ ਲੈ ਇਹਦਾ ਮਤਲਬ ਹੈ ਦੂਜੀ ਤੀਜੀ ਸ਼ਾਦੀ ਦੀ ਪ੍ਰਥਾ ਸੀ ਉਸ ਜ਼ਮਾਨੇ ਚ ਕਿਉਂਕਿ ਰਾਮ ਦੇ ਨਾਲ ਤੇ ਸੀਤਾ ਸੀ ਫਿਰ ਵੀ ਲਕਸ਼ਮਣ ਕਹਿੰਦਾ ਮੇਰੇ ਭਰਾ ਨਾਲ ਗੱਲ ਕਰ ਲੈ ਇਹ ਇਤਿਹਾਸਕ ਪਹਿਲੂ ਨੇ ਇਹ ਇਤਿਹਾਸ ਹੈ ਰਾਮ ਦੇ ਪਿਤਾ ਦੀ ਚਾਰ ਪਤਨੀਆਂ ਸਨ ਦਸ਼ਰਥ ਦੀ ਇਹ ਪ੍ਰਥਾ ਸੀ ਤੂੰ ਮੇਰੇ ਭਰਾ ਨਾਲ ਗੱਲ ਕਰ ਲੈ ਦੋਵੇਂ ਸੁਨਿਸ਼ੋਨਾ ਕੇਸ਼ਨ ਦੋਹਾਂ ਦਾ ਰੰਗ ਰੂਪ ਮਹਾਨ ਸੀ ਦੋਹਾਂ ਦਾ ਤਨ ਪ੍ਰਭਾਵਿਤ ਕਰਦਾ ਸੀ ਦੋਵੇਂ ਸੁਸ਼ੀਲ ਸਨ ਦੋਵੇਂ ਗੁਣਵਾਨ ਸਨ ਔਰ ਦੋਵੇਂ ਰਿਸ਼ੀ ਵਿਸ਼ਿਸ਼ਟਾਹ ਧਰਮ ਦੀ ਸਿੱਖਿਆ ਪੜ੍ਹੇ ਹੋਏ ਸਨ ਰਾਮਕੋਲ ਚਲੀ ਗਈ ਰਾਮ ਨੇ ਭੇਜਿਆ ਨਹੀਂ ਮੇਰੇ ਨਾਲ ਮੇਰੀ ਪਤਨੀ ਹੈ ਤੋ ਮੇਰੇ ਭਰਾ ਨਾਲ ਗੱਲ ਕਰ ਲੈ ਗੁੱਸੇ ਚ ਆ ਕੇ ਲਕਸ਼ਮਣ ਨੇ ਨੱਕ ਕੱਟ ਦਿੱਤੀ ਹੁ ਕਿਸੇ ਇਸਤਰੀ ਦੀ ਨੱਕ ਕੱਟ ਦੇਣੀ ਇਹ ਸਾਰੀ ਜ਼ਿੰਦਗੀ ਲਈ ਉਸ ਨੂੰ ਮੁਥਾਜ ਕਰ ਦੇਣਾ ਹੈ ਕ੍ਰੋਪ ਕਰ ਦੇਣਾ ਹੈ ਇਹ ਭੈਣ ਲਕਸ਼ਮਣ ਤੋਂ ਹੋਈਏ ਰਾਵਣ ਤੋਂ ਨਹੀਂ ਹੋਈ ਕਿਸੇ ਆਮ ਸਾਧਾਰਨ ਮਨੁੱਖ ਦੇ ਭੈਣ ਦੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਹੋਵੇ ਸ਼ਾਇਦ ਉਹ ਵੀ ਬਦਲੇ ਦੀ ਭਾਵਨਾ ਚ ਆ ਜਾਏਗਾ ਪਰ ਉਹ ਤੇ ਰਾਜੇ ਦੀ ਭੈਣ ਸੀ ਰਾਵਣ ਦੀ ਲੰਕੇਸ਼ ਦੀ ਬੜਾ ਸ਼ਕਤੀਸ਼ਾਲੀ ਬੜਾ ਤਾਕਤਵਰ महाराज की बाणी कहती चंद सूरज जाके तपत रसोई अज सूरज द किरण चुले जलन लगे ने पर रावण के जमाने इस तरह चंद सूरज जाके तपत रसोई रसोई के चुले जलते सर सूरज द किरण लकड़ा नहीं बल्दिया सत्नी किस गंग उसने चुले बनाए उस जमाने सौर ऊर्जा सूरज की रोशनी सूरज की अग्नि तो कम लिया इस रावण ने ਇਹਦਾ ਮਤਲਬ ਹੈ ਲੰਕਾ ਇਤਨੀ ਉन्नत ਸੀ। ਰਾਵਣ ਇਤਨਾ ਅੱਗੇ ਵੱਧ ਗਿਆ ਸੀ। ਔਰ ਉਸਨੇ ਮਹਿਲ ਦੇ ਉਤੇ ਸੋਨਾ ਚਾੜਿਆ ਹੋਇਆ ਸੀ ਕਹਿੰਨਾਂ ਸੋਨੇ ਦੀ ਲੰਕਾ। ਸ਼ਿਵ ਜੀ ਦਾ ਉਪਾਸ਼ਕ ਸੀ ਪੱਕਾ। ਚਾਰੇ ਵੇਦ ਉਸ ਨੂੰ ਜ਼ਬਾਨੀ ਕੰਡ ਸਨ। ਔਰ ਬਿਨਾ ਮਨ ਦੀ ਇਕਾਗਰਤਾ ਤੋਂ ਕੰਠ ਨਹੀਂ ਹੋ ਸਕਦੇ। ਕਈ ਲੋਕ ਮੇਰੇ ਕੋਲ ਪੁੱਛਦੇ ਨੇ ਗੈਨੇ ਜੀ ਕੋਈ ਖੁਰਾਕ ਐਸੀ ਹੋਵੇ ਜਿਹਦੇ ਨਾਲ ਬਾਣੀ ਕੰਠ ਹੋਵੇ ਮੈਂ ਕੋਈ ਖੁਰਾਕ ਨਹੀਂ ਹੈ। ਮੰਦੀ ਕਾਗਰਤਾ ਨਾਲ ਕੰਠ ਹੁੰਦੀ ਹੈ ਕਿਸੇ ਖੁਰਾਕ ਨਾਲ ਨਹੀਂ ਹੋ ਸਕਦਾ ਹੈ ਕੋਈ ਡਾਕਟਰ ਮੇਰੇ ਨਾਲ ਸਹਿਮਤ ਹੋਵੇ ਭਾਵੇਂ ਨਾ ਹੋਵੇ ਉਹ ਗਲਵਕ ਰਹੀ ਯਾਦ ਆਸ਼ਕਤੀ ਦਾ ਤੱਲਕ ਮੰਦੀ ਕਾਗਰਤਾ ਨਾਲ ਹੈ ਕਿਸੇ ਵੀ ਖੁਰਾਕ ਨਾਲ ਨਹੀਂ ਇਹ ਵੀ ਮੈਰਸ ਕਰ ਮੰਦੀ ਕਾਗਰਤਾ ਨਾਲ ਹੈ ساری ਜ਼ਿੰਦਗੀ ਜਾਖ ਸਾਹਿਬ ਪੇ ਪੜਦੇਣ ਬੁੱਢੇ ਹੋ ਗਏ ਨ ਜ਼ਬਾਨੀ ਕੰਠ ਕੋਈ ਨਹੀਂ ਉਹਨੂੰ ਚਾਰੇ ਵੇਦ ਜ਼ਬਾਨੀ ਕੰਡ ਸੰ ਜ਼ਬਾਨੀ ਪਾਠ ਕਰਦਾ ਸੀ ਧਰਮਨ ਦਾ ਮਤਲਬ ਇਹ ਬਿਨਾਂ ਮੰਨ ਦੀ ਕਾਗਰਤਾ ਤਾਂ ਨਹੀਂ ਹੋ ਸਕਦਾ ਉਹ ਜ਼ਮਾਨੇ ਕਾਗਰ ਸੀ ਸ਼ਿਵਜੀ ਦਾ ਉਪਾਸ਼ਕ ਸੀ ਪਰ ਮਾਮੂਲੀ ਉਪਾਸ਼ਕ ਨਹੀਂ ਸੀ ਇੱਕ ਦਿਨ ਉਸ ਨੇ ਕਹਿ ਦਿੱਤਾ اے ਭਗਵੰਤ ਇਸ ਸਿਰ ਦੇ ਤੇ ਆਸ਼ੀਰਵਾਦ ਦਾ ਹੱਥ ਰੱਖੋ ਨਹੀਂ ਤੇ ਸੀਸ ਦੀ ਮੈਨੂੰ ਲੋੜ ਨਹੀਂ ਹੈ ਸੀਸ ਕੱਟ ਕੇ ਅੱਗੋਂ ਰੱਖ ਦਿੱਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪੰਜ ਸਿਰਾਂ ਦੀ ਮੰਗ ਕੀਤੀ ਹੈ। ਔਰ ਜੈਸੇ ਮੰਗ ਕੀਤੀ ਅੱਦੇ ਤੇ ਉਂਝ ਭੱਜ ਗਏ ਸਨ। ਤੇ ਇਹ ਗੁਰੂ ਨੂੰ ਕੀ ਹੋ ਗਿਆ। ਅੱਦਿਆਂ ਵਿੱਚ ਅੱਦੇ ਮਾਤਾ ਜੀ ਕੋਲ ਚਲੇ ਗਏ ਬੇ ਲਾਲ ਜੀ ਨੂੰ ਕੀ ਹੋ ਗਿਆ। ਸਿਰ ਮੰਗਣ ਲੱਗ ਪਏ ਬੰਦਿਆਂ ਨੇ। ਔਰ ਜਿਹੜੇ ਉੱਥੇ ਬੈਠੇ ਸਨ ਸਹਿਨੇ ਹੋਏ ਸਨ ਇਹ ਤੇ ਖੁਸ਼ਕਿਸਮਤੀ ਪੰਜ ਤਿਆਰ ਹੋ ਗਏ ਵਾਰੀ ਵਾਰੀ। ਪਰ ਸਤਗੁਰ ਨੇ ਮੰਗ ਕੀਤੀ ਹੈ। ਤਾਂ ਸ਼ਿਵ ਜੀ ਨੇ ਮੰਗ ਨਹੀਂ ਕੀਤੀ। ਰਾਮ ਸੀਸ ਦੇ ਜੋ ਹੈ ਰਾਵਣ ਸੀਸ ਵੇਟ ਕਰਦੇ ਆ ਦੋ ਗੀ ਇਨਾ ਪਿਆਰ ਸ਼ਿਵਜੀ ਨਾਲ ਇਤਨਾ ਕੁਰਬਾਨ ਜਾ ਰਿਹਾ ਉਹ ਸ਼ਿਵਜੀ ਤੋਂ ਇਤਨਾ ਸਦਕੇ ਜਾ ਰਿਹਾ ਔਰ ਇਤਨੀ ਉਸਦੀ ਭਗਤੀ ਸੀਸ ਕੱਟ ਕੇ ਅੱਗੋਂ ਰੱਖਦਾ ਹੈ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਉਸ ਦੇ ਇਛਤਿਆਗ ਨੂੰ ਇਸ ਬਲੀਦਾਨ ਨੂੰ ਆਪਣੀਆਂ ਦੋ ਪੰਕਤੀਆਂ ਵਿੱਚ ਬਿਆਨ ਕਰਦੇ ਨੇ ਚੌ ਬੋਲੇ ਮਹੱਲਾ ਪੰਜਵਾ सम्मन जो इस प्रेम की दम क्यों होती साट रावण होते सो रंग ने जिन सिर दीने काट ए धन संपदा दे मालिक जी प्रेम दा सौदा आशीर्वाद दा सौदा माया दी तमणियां नाल औंदा तो रावण कोई भिखारी नहीं सी राजा सी ਅਥਾ ਸੋਨਾ ਰੱਖ ਕੇ ਆਸ਼ੀਰਵਾਦ ਲੈ ਸਕਦਾ ਸੀ ਪਰ ਉਸਨੇ ਸੀਸ ਵੇਟ ਦਿੱਤਾ ਸੰਮਨ ਜੋ ਇਸ ਪ੍ਰੇਮ ਕੀ ਚੌ ਬੋਲੇ ਮੱਲਾ ਪੰਜਵਾ ਕੀ ਬਾਣੀ ਹੈ ਉਸ ਬਾਣੀ ਦਾ ਨਾਮ ਹੈ ਚੌ ਬੋਲੇ ਸੰਮਨ ਜੋ ਇਸ ਪ੍ਰੇਮ ਕੇ ਦਮ ਕੇ ਹੋਤੀ ਸਾਟੇ 라वण ਹੋਤੇ سورੰਕ ਨੇ ਜਿਨ ਸਿਰ ਦੀਨੇ ਕਾਟ 라वण ਕੋਈ ਬਿਖਾਰੀ ਨਹੀਂ ਸੀ ਉਹਨੇ ਆਪਣਾ ਸੀਸ ਕਟ ਕੇ ਅੱਗੋਂ ਰੱਖ ਲਿਆ ਉਹਨੂੰ ਪਤਾ ਸੀ ਕਿ ਰੱਬੀ ਪੁਰਸ਼ਾਂ ਦਾ ਆਸ਼ੀਰਵਾਦ ਮਾਇਆ ਦੀ ਦਮੜੀਆਂ ਨਾਲ ਨਹੀਂ ਮਿਲਦਾ ਤੇ ਜੇ ਮਾਇਆ ਦੀ ਦਮੜੀਆਂ ਨਾਲ ਜੋ ਆਸ਼ੀਰਵਾਦ ਦੇ ਦਿੰਦਾ ਹੈ ਉਹਦੇ ਆਸ਼ੀਰਵਾਦ ਦੀ ਵੀ ਉਤਨੀ ਕੀਮਤ ਹੈ ਜਿੰਨੀ ਉਸ ਮਾਇਆ ਦੀ ਐਸ ਤੋਂ ਜ਼ਿਆਦਾ ਕੁਝ ਵੀ ਨਹੀਂ ਇਹ ਵੀ ਮਹਿਸੂਸ ਕਰਦੇ ਉਹ ਆਸ਼ੀਰਵਾਦ ਉਤਨਾ ਹੀ ਹੈ ਜਿੰਨੀ ਮਾਇਆ ਹੈ ਬਾਕੀ ਕੁਝ ਵੀ ਨਹੀਂ ਕੁਝ ਵੀ ਨਹੀਂ ਸੰਮਨ ਜੋ ਇਸ ਪ੍ਰੇਮ ਕੇ ਦਮ ਕੇ ਹੋਤੀ ਸਾਟ ਰਾਵਣ ਹੋਤੇ ਸੋਰੰਕ ਨੇ ਜਿਨ ਸਿਰ ਦੀਨੇ ਕਾਟ ਹੁਣ ਸ਼ਿਵ ਜੀ ਦਾ ਆਸ਼ੀਰਵਾਦ ਪ੍ਰਾਪਤ ਚਾਰ ਵੇਦ ਜ਼ਬਾਨੀ ਕੰਠ ਨੇ ਮਹਾ ਸ਼ਕਤੀਸ਼ਾਲੀ ਹੈ ਬੜਾ ਤਾਕਤਵਰ ਹੈ ਹਾਰਿਆ ਕਿਉਂ ਹਾਰ ਦਾ ਕੀ ਕਾਰਨ ਕੰਨਨ ਭਰਾ ਬਾਗੀ ਹੋ ਗਿਆ ਭਰਾ ਨੇ ਸਾਰੇ ਭੇਦ ਦੱਸ ਦਿੱਤੇ ਰਾਵਣ ਵਿਵਿਖਸ਼ਣ ਬਿਰਾਬ ਆ ਗਈ ਹੋਗੀ ਬਿਰਾਗਤਦਾਰ ਹੋ ਗਿਆ ਜਦ ਵੀ ਕੋਈ ਕੌਮ ਹਾਰਦੀ ਹੈ ਭਰਾਵਾ ਕਰਕੇ ਹਾਰਦੀ ਹੈ ਜਦ ਵੀ ਕੋਈ ਦੇਸ਼ ਹਾਰਦਾ ਹੈ ਯਕੀਨ ਜਾਨੋ ਆਪਣੇ ਅੰਦਰ ਕੇ ਹਾਰਦਾ ਹੈ ਅਕਸਰ ਸਾਰੀ ਦੁਨੀਆ ਦੇ ਇਤਿਹਾਸ ਪੜ ਕੇ ਦੇਖ ਲੈਣਾ ਕੋਈ ਨਾ ਕੋਈ ਆਪਣੇ ਵਿੱਚੋਂ ਰਸਤਾ ਦੱਸ ਦਿੰਦਾ ਇੰਜ ਹੋ ਜਾਂਦਾ ਹੈ ਹਿੰਦੁਸਤਾਨ ਦੇ ਵਿੱਚ ਇੱਕ ਕਹਾਵਤ ਮਸ਼ਹੂਰ ਹੋ ਗਈ ਘਰ ਕਾ ਬੇਬੀ ਲੰਕਾ ਢਾਲੇ ਸਾਰੀ ਲੰਕਾ ਕਬਾ ਹੋ ਗਈ ਸਿਰਫ ਬਵੇਕਸ਼ਨ ਕਰਕੇ ਰਾਵਣ ਹਾਰ ਜਾਏ ਸਵਾਲ ਹੀ ਨਹੀਂ ਪੈਦਾ ਹੁੰਦਾ ਸਾਰੇ ਰਾਜ਼ ਦੱਸ ਦਿੱਤੇ ਬਵੇਕਸ਼ਨ ਨੇ ਰਾਵਣ ਅਿੰਝ ਜਿੱਤ ਸਕਦਾ ਹੈ ਤੂੰ ਹੋ ਗਈ ਜਿੱਤ ਮੂਰਛਤੋ ਕੇ ਰਾਵਣ ਗਿਰਿਆ ਸੈਂਕੜੇ ਬਾਣ ਉਸ ਨੂੰ ਸਰੀਰ ਦੇ ਚ ਲੱਗੇ ਨੇ خون ਵਗ ਰਿਹਾ ਹੈ ਕਹਿੰਨ ਰਾਮ ਦੇ ਮੂੰਹੋਂ ਆਹ ਨਿਕਲ ਗਈ ਜੈਸੇ ਪਛਤਾਪ ਔਰ ਪਤਾ ਉਸਨੇ ਲਕਸ਼ਮਣ ਨੂੰ ਕੀ ਆਖਿਆ ਲਕਸ਼ਮਣ ਇਕ ਬਹੁਤ ਕੀਮਤੀ ਮਨੁੱਖ ਉਸ ਨੂੰ اسی ਜ਼ਮੀਨ ਤੇ ਗਿਰਾ ਦਿੰਦਾ ਹੈ ਮੈਂ ਤੁਹਾਡੇ ਸਾਹਮਣੇ ਇਤਿਹਾਸ ਦੇ ਪੰਨੇ ਪਿਆ ਰੱਖਦਾ ਹੈ ਇਹ ਲਕਸ਼ਮਣ ਇੱਕ ਬਹੁਤ ਕੀਮਤੀ ਮਨੁੱਖ ਅਸੀਂ ਜ਼ਮੀਨ ਤੇ ਗਿਰਾ ਦਿੰਦਾ ਹੈ ਔਰ ਇਸ ਦੇ ਆਖਰੀ ਪ੍ਰਾਣ ਨਿਕਲਣ ਇਹ ਲਕਸ਼ਮਣ ਤੋਂ ਜਾ ਇਸ ਦੇ ਕੋਲ ਕੋਈ ਕੀਮਤੀ ਗਿਆਨ ਦੀ ਗੱਲ ਸਿੱਖ ਲੈ ਮੈਂ ਨਾ ਦਸਾਂ 15 ਸਾਲਾਂ ਚ ਦੇਖੇ ਨੇ ਸਿਖਾ ਨੇ ਪਧਨੀ ਕਿਤਨੇ ਗਿਰਾ ਦਿੱਤੇ ਮਨੁੱਖ ਜਿਨ੍ਹਾਂ ਕੋਲ ਦਿਲ ਦਿਮਾਗ ਸੀ ਜਿਨ੍ਹਾਂ ਕੋਲ ਸੋਖ ਸਖ ਸੀ ਸੀ ਕਿਸੇ ਤੇ ਇਲਜ਼ਾਮ ਲਾ ਕੇ ਗਿਰਾ ਦਿਓ ਕਿਸੇ ਨੋਜ ਗਿਰਾਤਾ ਗਿਰਾਣਾ ਤੇ ਆਸਾਨ ਹੈ ਇੱਕ ਦਰਖਤ ਨੂੰ ਪੈਦਾ ਕਰਨ ਦੇ ਚ ਫਲ ਫਲ ਤੱਕ ਅਪਣਾਉਣ ਦੇ ਚ 35 40 ਸਾਲ ਲੱਗ ਜਾਂਦੇ ਨੇ ਉਹਨੂੰ ਕੱਟਦਿਆਂ ਕਿੰਨੀ ਦੇਰ ਲੱਗਦੀ ਹੈ ਗੰਡੇਂ ਦੇ ਆ 6 ਮਾਂ ਸੁਣੇਂ ਦੇ ਆ 1 ਖਿਲ ਰਾਮ ਕਹਿੰਦੇ ਨੇ ਐ ਲਕਸ਼ਮਣ ਇੱਕ ਬਹੁਤ ਕੀਮਤੀ ਮਨੁੱਖ ਜ਼ਮੀਨ ਤੇ गिर ਗਿਆ ਹੈ। ਔਰ ਇਹ ਵਾਕਈ ਖਾਕ ਦੇ ਚ ਖਾਕ ਹੋ ਜਾਏ। ਇਸ ਤੋਂ ਪਹਿਲੇ ਇਹਦੇ ਇਹਦੇ ਤਨ ਦੇ ਜੁਗ ਚਾਨਣਾ ਜੋ ਪ੍ਰਕਾਸ਼ ਹੈ ਜੋ ਨੂਰ ਹੈ ਜਾ ਤੂੰ ਭੱਜ ਕੇ ਜਾ ਇਹਦੇ ਕੋਲ ਲੈ। ਹੁਣ ਜਿਸ ਨਾਲ ਇਤਨਾ ਵੱਡਾ ਯੁੱਧ ਹੋਇਆ ਹੋਵੇ। ਔਰ ਰਾਵਣ ਦੀ ਪਵਿੱਤਰਤਾ ਦੇ ਉਤੇ ਇੱਕ ਵੀ ੱੱਬਾ ਨਹੀਂ ਹੈ। ਸੀਤਾ ਨੂੰ ਉਸਨੇ ਸਿਰਫ ਕੈਦ ਰੱਖੇ। ਆਪਣੇ ਮਹਿਲਾਂ ਵਿੱਚ ਕੈਦ ਨਹੀਂ ਰੱਖਿਆ ਅਸ਼ੋਕ ਬਾਟਕਾ ਦੇ ਵਿੱਚ ਆਪਣੇ ਮਹਿਲਾਂ ਤੋਂ ਬਹੁਤ ਦੂਰ ਬਾਹਰ ਇਹ ਉਸਦੇ ਉੱਚੇ اخلاق ਦੀ ਨਿਸ਼ਾਨੀ ਹੈ ਕਿਸਦੇ ਬ੍ਰਾਹਮਣ ਹੋਣ ਦੀ ਨਿਸ਼ਾਨੀ ਚੁੱਕ ਕੇ ਕਿਉਂ ਲੈ ਆਇਆ ਉਹਨੇ ਐਲਾਨੀਆਂ ਕਿ ਅਸੀਂ ਤੇ ਮੇਰੀ ਭੈਣ ਦੀ ਨੱਕ ਨਹੀਂ ਕੱਟੀ ਮੇਰੀ ਨੱਕ ਕੱਟੀ ਗਈ ਹੈ ਤੇ ਮੈਂ ਹੁਣ RAM ਦੀ ਨੱਕ ਕਟਾਂਗਾ ਕਿਸੇ ਦੀ ਪਤਨੀ ਚੁੱਕ ਕੇ ਲੈਣਾ ਅਗਲੇ ਦੀ ਨੱਕ ਕਟਣੀ ਹੋਰ ਕੀ ਹੈ ਇਸ ਤਰ੍ਹਾਂ ਦੀ ਹੈ ਔਰ ਲਾਲਾ ਦੌਲਤ ਰਾਏ ਕਹਿੰਦਾ ਹੈ ਇਸ ਬਹੁਤ ਵੱਡੀ ਜੰਗ ਭयंकर ਯੁੱਧ ਦਾ ਕਾਰਨ ਦੋ ਇਸਤਰੀਆਂ ਨੇ ਇੱਕ ਸਰੂਪ ਨੱਖਾਇ ਸੀਤਾ ਇਹਨਾਂ ਦੋਵਾਂ ਨੂੰ ਇੱਕ ਪਾਸੇ ਕਰਦੇ ਯੁੱਧ ਨਹੀਂ ਹੋਣਾ ਸੀ ਤੇ ਜੰਗ ਨਹੀਂ ਹੋਣੀ ਸੀ ਰਾਮ ਨੂੰ ਕੋਈ ਲੋੜ ਨਹੀਂ ਸੀ ਰਾਵਣ ਨਾਲ ਲੜਨ ਦੀ ਤੇ ਰਾਵਣ ਕੋਈ ਦੁਸ਼ਟ ਨਹੀਂ ਸੀ ਐਸ ਵਾਸਤੇ ਦੁਸ਼ਟ ਹੋ ਗਿਆ ਉਹ ਸੀਤਾ ਨੂੰ ਚੁੱਕ ਲੈ ਗਿਆ ਕੋਈ ਇਹ ਨਹੀਂ ਕਹਿੰਦਾ ਲਕਸ਼ਮਣ ਨੇ ਕਹੀ ਕੀਤਾ ਕਿ ਇਸਤਰੀ ਦੀ ਲੱਕ ਕੱਟੀ ਕਿਉਂ ਇਸ ਇਲਜ਼ਾਮ ਦੇ ਚ ਨਹੀਂ ਆਉਂਦਾ ਜਿਹੜਾ ਇਲਜ਼ਾਮ ਰਾਵਣ ਤੇ ਲਾਇਆ ਜਾ ਰਿਹਾ ਹੈ ਪਰ ਉਹ ਤੇ ਜਿੱਤ ਗਿਆ ਜਿੱਤੇ ਆ ਭਗਵਾਨ ਹੋ ਜਾਂਦਾ ਹੈ ਹਾਰੇ ਆ ਸ਼ੈਤਾਨ ਹੋ ਜਾਂਦਾ ਹੈ ਔਰ ਕੀ ਜਿੱਤੇ ਸਾਫ ਹੈ ਜਿੱਤੇ ਆ ਭਗਵਾਨ ਹੋ ਜਾਂਦਾ ਹੈ ਹਾਰੇ ਆ ਸ਼ੈਤਾਨ ਹੋ ਜਾਂਦਾ ਹੈ ਔਰ ਜਿੱਤੇ ਹੋਏ ਦੇ ਨਾਲ ਕਲਮ ਦੇ ਧਨੀ ਤੁਲਸੀ ਜੈਸੇ ਕਲਮ ਦੇ ਧਨੀ ਦਿਮਾਗ ਦੇ ਧਨੀ ਜ਼ਬਾਨ ਦੇ ਧਨੀ ਚੱਲ ਪੈਂਦੇ ਨੇ ਹਾਰੇ ਹੋਏ ਦੇ ਨਾਲ ਕੋਈ ਨਹੀਂ ਚੱਲਦਾ ਹਾਰੇ ਕੋ ਹਰੀ ਨਾ ਤੁਮੇਰਿਸ਼ ਕਰਾ ਹਾਰ ਗਿਆ ਰਾਵਣ ਕੌਣ ਸਾਥ ਦੇ ਕਲਮ ਦੇ ਧਨੀ ਦਿਮਾਗ ਦੇ ਧਨੀ ਜ਼ਬਾਨ ਦੇ ਧਨੀ ਸੋਚਣ ਵਾਲੇ ਦਾਰਸ਼ਨਿਕ ਫਿਲਾਸਫਰ ਚਿੰਤਕ ਕਵੀ ਸਭ ਹਟ ਗਏ ਕਿਸੇ ਨੇ ਇਸ ਦੇ ਹੱਕ ਵਿੱਚ ਨਹੀਂ ਲਿਖਿਆ ਦੋਸ਼ ਹੈ ਸ਼ੈਤਾਨ ਹੈ ਪਰ ਸੋਚਣਾ ਚਾਹੀਦਾ ਹੈ ਇਸ ਨੇ ਕਿਉਂ ਕੀਤਾ ਜੇ ਦੀ ਭੈਣ ਦੀ ਵੀ ਤੇ ਲੱਕ ਕੱਟੀ ਹੈ ਤਾਂ ਲੱਕ ਕੱਟਣ ਵਾਲਾ ਕੌਣ ਹੈ ਅਗਰ ਸੀਤਾ ਨੂੰ ਚੁੱਕ ਕੇ ਲਿਆਣ ਵਾਲਾ ਸ਼ੈਤਾਨ ਹੈ ਤੋ ਨੱਕ ਕੱਟਣ ਵਾਲਾ ਕੌਣ ਹੈ ਔਰ ਉਹ ਵੀ ਕਿਸੇ स्त्री ਦੀ ਅਬਲਾ ਦੇ ਔਰ ਉਹ ਵੀ ਕੋਈ ਬਹੁਤ ਵੱਡਾ ਕਸੂਰ ਨਹੀਂ ਕੋਈ ਕਸੂਰ ਨਹੀਂ ਉਸ ਜ਼ਮਾਨੇ ਦੀ ਪ੍ਰਥਾ ਸੀ ਉਸ ਜ਼ਮਾਨੇ ਦਾ ਰਿਵਾਜ ਸੀ ਸਵੈਮਬਰ ਦਾ ਉਹਤੇ ਵਰ ਮਾਲਾ ਪੈਣਣ ਲੱਗੀ ਉਹਦੀ ਨੱਕ ਕੱਟ ਲਈ ਇਹ ਤੇ ਬਹੁਤ ਵੱਡਾ ਦਰੋਹ ਹੈ ਇਹ ਤੇ ਬਹੁਤ ਵੱਡਾ ਜ਼ੁਲਮ ਹੈ ਪਰ ਨਹੀਂ ਆਖਾਂਗੇ ਜ਼ਾਲਮ ਕਿਉਂਕਿ ਜਿੱਤ ਗਏ ਨੇ ਜੋ ਜਿੱਤ ਜਾਏ ਉਹ ਭਗਵਾਨ ਹੋ ਜਾਂਦਾ ਹੈ ਜੋ ਹਾਰ ਜਾਏ ਉਹ ਸ਼ੈਤਾਨ ਹੋ ਜਾਂਦਾ ਹੈ ਇਕ ਸਹੀ ਹੈ ਜਿਹੜੇ ਗੁਣ RAM ਦੇ ਚ ਨੇ ਉਤਨੇ ਗੁਣ RAVAN ਦੇ ਚ ਵੀ ਨੇ ਧਾਰਮਕ ਹੈ RAM ਧਾਰਮਕ ਹੈ RAVAN ਵਿਸ਼ਿਸ਼ਟ ਕੋਲ ਪੜੇ ਨੇ RAM ਪਾਠੀ ਨੇ ਅੱਛੇ ਨਾਮ ਜਪਣ ਵਾਲੇ ਨੇ ਰਸਕ ਨੇ ਈਸ਼ਵਰ ਨੂੰ ਮੰਨਣ ਵਾਲੇ ਨੇ ਪਰ ਇਹ ਵੀ ਨਾਸਤਿਕ ਨਹੀਂ ਹੈ ਸ਼ਿਵ ਜੀ ਦਾ ਉਪਾਸ਼ਕ ਹੈ ਚਾਰੇ ਵੇਦ ਉਸ ਨੂੰ ਜ਼ੁਬਾਨੀ ਕੰਟਨੇ ਧਾਰਮਿਕ ਤੌਰ ਤੇ ਦੋਹਾਂ ਦਾ ਕੋਈ મતਭੇਦ ਵੀ ਨਹੀਂ ਕਰੇ ਲੋ ਝਗੜਾ ਇਹ ਵੀ ਮੈਂ ਅਰਜ਼ ਕਰਦੇ ਆ ਦੋ ਇਸਤਰੀਆਂ ਨੇ ਇੱਕ ਪਾਸੇ ਕਰਦੇ ਹੋਏ جنگ ਨਹੀਂ ਹੋਣੀ ਸੀ ਲਾਲਾ ਦੌਲਤ ਰਾਏ ਨੇ ਐਸਾ ਹੀ ਲਿਖਿਆ ਤਾਂ ਖੈਰ ਮੁਖਤਸਰ ਮੈਂ ਅਲਸ ਕਰਾਂ RAM ਕਹਿੰਦੇ ਨੇ ਅਹ ਲਕਸ਼ਮਣ ਬੜਾ ਕੀਮਤੀ ਮਨੁੱਖ ਜਾ ਰਿਹਾ ਹੈ ਗਿਰ ਗਿਆ ਅਸੀਂ ਜਿਸ ਇਨਸਾਨ ਨੂੰ ਜ਼ਮੀਨ ਤੇ ਗिराया ਹੈ ਇਹ ਮਾਮੂਲੀ ਪੱਦਰ ਦਾ ਨਹੀਂ ਹੈ ਬਹੁਤ ਮਹਾਨ ਇਨਸਾਨ ਹੈ ਜਾਸ਼ ਦੇ ਪ੍ਰਾਣ ਨਿਕਲਨ ਇਸ ਤੋਂ ਪਹਿਲੇ ਇਸ ਦੀ ਕੁਝ ਮਹਾਨਤਾ ਆਪਣੀ ਝੋਲੀ 'ਚ ਪਾ ਲਏ ਤੂੰ ਭੱਜ ਗਿਆ ਲਕਸ਼ਮਣ ਗਿਆ RAM ਜਿੱਥੇ ਨਿਰਮਾਣਤਾ ਦੀ ਮੂਰਤੀ ਸਨ ਭਲੇਮ ਸਨ ਉਥੇ ਲਕਸ਼ਮਣ ਦੀ ਤਬੀਅਤ ਬਿਲਕੁਲ ਇਸ ਤੋਂ ਉਲਟ ਸੀ ਬਿਲਕੁਲ RAM ਤੋਂ ਉਲਟ ਉਹ ਜਿੱਥੇ ਸ਼ਾਂਤ ਮਈਸ਼ਾ ਨੇ ਬਿਲਕੁਲ ਕਰੋਦੀ ਸਵਾਰ ਉਹ ਜਿੱਥੇ ਦੂਰ ਦ੍ਰਿਸ਼ਕ ਸਨ ਇਤਨੀ ਗਲ ਲਕਸ਼ਮਣ ਦੇ 'ਚ ਨਹੀਂ ਸੀ ਦੇ ਵੀ ਨਰਸ ਕਰਦੇ ਆ ਸਿਰ ਦੇ ਭਾਰ ਖੜੇ ਹੋ ਗਏ ਤੇ ਕਹਿਣ ਲੱਗੇ ਆ ਬ੍ਰਾਹਮਣ ਦੇਵਤਾ ਸੁਣਿਆ ਤੁਹਾਡੇ ਕੋਲ ਬੜਾ ਗਿਆਨ ਹੈ ਬੜੀ ਸਮਝ ਆਏ ਕੋਈ ਕੀਮਤੀ ਗੱਲ ਸਾਡੀ ਝੌਲੀ ਚ ਵੀ ਪਾਓ ਜੋ ਸਾਡੀ ਜ਼ਿੰਦਗੀ ਚ ਕੰਮ ਆਵੇ ਅੱਖਾਂ ਖੋਲੀਆਂ ਨੇ ਇਸ ਤੜਪ ਦੇ ਰਾਮਣ ਨੇ ਔਰ ਇੰਜ ਮੁਸਕਰਾਇਆ ਹੈ ਜਿਵੇਂ ਕਿਸੇ ਬੱਚੇ ਤੇ ਕਿਸੇ ਨਾਦਾਨ ਦੇ ਅੱਖਾਂ ਮੀਟ ਲਈਆਂ ਤੜਪ ਰਿਆ ਸ੍ਰੀਚਾਰਾ प्राण निकल रहे हैं नहीं कुछ बोल रहा लक्ष्मण वापस आ गया है कहता है भगवन ओते बोलदा ही नहीं कि जद बोलदा ही नहीं ओदे कोल की ज्ञान लईए राम कैना पुरखा तेरे कोल ओ वशप नहीं है ज्ञान लेने दा जिस दे कोल ज्ञान लैदा है ओदे सिर दे भार नहीं खडे होईदा जा ओस दे कदमा दे च खडा हो ते हाथ जोड़ के ज्ञान दी मांग कर ਉਹ ਜਿਸ ਦੇ ਕਦਮਾਂ ਵਿੱਚ ਰਾਮ ਆਪਣੇ ਭਰਾ ਨੂੰ ਖੜਾ ਕਰਨਾ ਚਾਹੁੰਦੇ ਨੇ ਯਕੀਨ ਜਾਨੋ ਮਨੁੱਖ ਕੋਈ ਮਾਮੂਲੀ ਪੱਦਰਦਾ ਨਹੀਂ ਹੋ ਸਕਦਾ ਬੜਾ ਕੀਮਤੀ ਮਨੁੱਖ ਵਕਤ ਦਾ ਕੀਮਤੀ ਇਨਸਾਨ ਹੈ ਕਦਮਾਂ ਵਿੱਚ ਖੜਾ ਹੋਇਆ ਲਕਸ਼ਮਣ ਔਰ ਕਹਿੰਦਾ ਹੱਥ ਜੋੜ ਕੇ اے ਬ੍ਰਾਹਮਣ ਦੇਵਤਾ ਜੋ ਜ਼ਿੰਦਗੀ ਦਾ ਕੀਮਤੀ ਅਨੁਭਵ ਹੈ ਇਸ ਆਖਰੀ ਸਮੇਂ ਸਾਡੀ ਝੋਲੀ ਚ ਪਾਓ ਰਾਵਣ ਦੇ ਨੇਤਰ ਖੁੱਲੇ ਨੇ ਬਹੁ ਜਿਆ। ਇਹ ਲਕਸ਼ਮਣ ਹੁਣ ਤੈਨੂੰ ਲੈਣ ਦੀ ਢੰਗ ਆਇਆ। ਹੁਣ ਤੈਨੂੰ ਪ੍ਰਾਪਤ ਕਰਨ ਦਾ ਢੰਗ ਆਇਆ। ਸੁਣ। ਮਨੁੱਖ ਦੀ ਜ਼ਿੰਦਗੀ ਦੇ ਵਿੱਚ ਕੱਲ ਕਤਈ ਨਹੀਂ ਆਉਂਦਾ। ਜੋ ਜ਼ਰੂਰੀ ਕੰਮ ਹੋਵੇ ਉਸ ਨੂੰ ਹਮੇਸ਼ਾ ਹੀ ਅੱਜ ਕਰ ਲੈਣਾ ਚਾਹੀਦਾ ਹੈ। ਮੁਲਤਵੀ ਨਹੀਂ ਕਰਨਾ ਚਾਹੀਦਾ। ਕੱਲ ਤੇ ਨਹੀਂ ਸੁਪਨਾ ਚਾਹੀਦਾ। ਪੋਸ਼ ਬੋਨ ਨਹੀਂ ਕਰਨਾ ਚਾਹੀਦਾ। ਮਨੁੱਖ ਅਕਸਰ ਜਦ ਚੰਗਿਆਈਆਂ ਨੂੰ ਕੱਲ ਤੇ ਛੱਡ ਦਿੰਦਾ ਹੈ ਉਹਦੀ ਜ਼ਿੰਦਗੀ ਚ ਕਦੀ ਚੰਗਿਆਈ ਫਲੀਬੋਤ ਵੀ ਨਹੀਂ ਹੋ ਸਕਦੀ ਨੇਕੀਆਂ ਫਲੀਬੋਤ ਵੀ ਨਹੀਂ ਹੋ ਸਕਦੀਆਂ ਇਤਨਾ ਕੀਮਤੀ ਗਿਆਨ ਇਹ ਮਰਦਿਆਂ ਆ ਵੀ ਦੇ ਰਿਹਾ ਹੈ ਰਾਵਣ ਹਿੰਦੁਸਤਾਨੀਆਂ ਦੇ ਅਚੇਤਨ ਮਨ ਦੇ ਚ ਇਹ ਅਹਿਸਾਸ ਹੈ ਜਦ ਵੀ ਸਾਲ ਦੇ ਸਾਲ ਰਾਵਣ ਨੂੰ ਜਲਾਉਂਦੇ ਨੇ ਨਾ ਉਸ ਤੋਂ ਪਹਿਲੇ ਉਹ ਜਿਹੜਾ ਸਰੂਪ ਬਣਾ ਕੇ ਲਿਆਂਦੇ ਨੇ ਨਾ RAM ਤੇ Lakshman ਦਾ ਉਹ ਰਾਵਣ ਦੀ ਪ੍ਰਕਰਮਾ ਕਰਦਾ ਹੈ ਸ਼ਾਇਦ ਤੁਹਾਡੇ ਵਿੱਚ ਕਿਸੇ ਨੇ ਦੇਖਿਆ ਹੋਵੇ ਪਹਿਲੇ ਪ੍ਰਕਰਮਾ ਕਰ ਦੇਣੇ ਸਜਦਾ ਕਰ ਦੇਣੇ ਔਰ ਸਾਰਾ ਦਿਨ ਵੀ இந்து ਲੋਕ ਮੱਥਾ ਟੇਕਦੇ ਨੇ ਭਾਈ ਹੱਥ ਦੋ ਕੇ ਇੱਕ ਪਾਸੇ ਤੇ ਇਸ ਦਾ ਪੁਤਲਾ ਜਲਾਣਾ ਇਹਦੀ ਬੇਇੱਜ਼ਤੀ ਕਰਨੀ ਹੈ ਫਿਰ ਮੱਥਾ ਟੇਕਣ ਦਾ ਕੀ ਮਤਲਬ ਕਿਉਂ ਮੱਥਾ ਟੇਕਦੇ ਸਾਰਾ ਦਿਨ ਪ੍ਰਕਰਮਾ ਪੇ ਕਰਦੇ ਹੋ ਸਾਰਾ ਦਿਨ ਮੱਥਾ ਪੇ ਟੇਕਦੇ ਹੋ ਅਚੇਤਨ ਮਨ ਦੇ ਵਿੱਚ ਇਹ ਖਿਆਲ ਹੈ ਕਿ ਬੰਦਾ ਤੇ ਭਗਵਾਨ ਦੀ ਤਰ੍ਹਾਂ ਸੀ ਫਿਰ ਇਤਨੀ ਬੇਇੱਜ਼ਤੀ ਕਿਉਂ ਕਰ ਰਹੇ ਹੋ ਸਾਲ ਦੇ ਸਾਲ ਉਸ ਨੂੰ ਜਲਾ ਕਿਉਂ ਰਹੇ ਹੋ ਭੂਕ ਕਿਉਂ ਰਹੇ ਹੋ ਉਦਾ ਪੁਤਲਾ ਕਿਉਂ ਜਲਾ ਰਹੇ ਹੋ ਵੀਰੋ ਅੱਜ ਦੀ ਜਿਹੜੀ ਅਸੀਂ ਕਥਾ ਦੇਖੀ ਹੈ ਬਹੁਤ ਕਮਾਲ ਕਥਾ ਸੀ ਤੇ ਦੇਖੋ ਜਿਸ ਤਰ੍ਹਾਂ ਕਿ ਸੰਤ ਸਿੰਘ ਮਸਕੀਨ ਜੀ ਹੋਣਾ ਨੇ ਕਿਹਾ ਹੈ ਕਿ ਗੁਰੂ ਗ੍ਰੰਥ ਸਾਹਿਬ ਨੇ ਸਿਰਫ 라ਵਣ ਦੇ ਨਾਲ ਉਹਨਾਂ ਨੇ ਅਨਿਆਇ ਕੀਤਾ ਵੈ ਇਹ ਮੈਂ ਪਹਿਲੇ ਵੀ ਕਥਾ ਸੁਣੀ ਹੈ ਹਰ ਦਫਾ ਕਥਾ ਮੁxtਲਫ ਹੈ ਗਿਆਨੀ ਜੀ ਹੋਰ ਡਿਟੇਲ ਦੇ ਨਾਲ ਉਤੇ ਦੱਸਦੇ ਹੈ ਤੇ ਹੋਰ ਨੋਲੇ ਜਾਫਾ ਹੁੰਦਾ ਕਥਾ ਸੁਣਨ ਤੋਂ ਪਹਿਲੇ ਵੀਰੋ ਮੈਨੂੰ ਇਹ ਹੀ ਲੱਗਦਾ ਸੀ ਕਿ ਰਾਵਣ ਬੜਾ ਵੱਡਾ ਦੁਸ਼ਤ ਹੈ ਜਿੰਨਾ ਇੱਕ ਸ਼ੈਤਾਨ ਹੈ ਜਿੰਨੇ ਕਿ ਮਾੜਾ ਕੰਮ ਕੀਤਾ ਵਾ ਲੇਕਿਨ ਜਿਹੜਾ ਰਾਵਣ ਦੇ ਨਾਲ ਹੋਇਆ ਰਾਵਣ ਦੇ ਨਾਲ ਅਗਰ ਕਿਸੇ ਵਿਅਕਤੀ ਦੇ ਨਾਲ ਵੀ ਅਜਿਹਾ ਹੋਵੇ ਕਿ ਉਹਦੀ ਭੈਣ ਦਾ ਕੋਈ ਨੱਕ ਵੜ ਦੇ ਉਹਦੀ ਭੈਣ ਨੂੰ ਕੋਈ ਜ਼ਲੀਲ ਕਰੇ ਤਾਂ ਵੀਰੋ ਬਦਲਾ ਜ਼ਰੂਰ ਲੈਗਾ ਉਹਨੂੰ ਗੁੱਸਾ ਜ਼ਰੂਰ ਹੋਏਗਾ ਲੇਕਿਨ ਰਾਵਣ ਦਾ ਵੱਡਾ ਪੰਨਾ ਹੈਗਾ ਵਾ ਕਿ ਉਹਨੇ ਲਕਸ਼ਮਣ ਦੀ ਉਹਨਾਂ ਦੀ ਜਿਹੜੀ ਹੈ ਸੀ ਉਹਦਾ ਨੱਕ ਨਹੀਂ ਵੜਿਆ ਲੇਕਿਨ ਉਹਨਾਂ ਦਾ ਨੱਕ ਜੁਗਾ ਦਿੱਤਾ ਵਕਰੀ ਗੱਲ ਹੈ ਵੀਰੋ ਰਾਵਣ ਜਿਹੜਾ ਸੀ ਉਹ ਜੰਗ ਦੇ ਵਿੱਚ ਮਰ ਗਿਆ ਕਿਉਂ ਮਰਿਆ ਕਿਉਂਕਿ ਆਪਣਿਆਂ ਨੇ ਇਹ ਗਦਦਾਰੀ ਕੀਤੀ ਇਸ ਕਰਕੇ 라ਵਣ ਮਰਿਆ ਨਹੀਂ ਤੇ 라ਵਣ ਬੜਾ ਸ਼ਕਤੀਸ਼ਾਲੀ ਤੇ ਬੜਾ ਗੁਣਾ ਵਾਲਾਗਾ ਸੀ ਲੇਕਿਨ ਬਹੁਤ ਪਿਆਰੀ ਕਥਾ ਸੀ ਬਹੁਤ ਮੈਨੂੰ ਮਜ਼ਾ ਆਇਆ ਵੀਰੋ ਤੁਹਾਨੂੰ ਕਿਸ ਤਰ੍ਹਾਂ ਲੱਗੀ ਆਈ ਦੀ ਕਥਾ ਕਮੈਂਟ ਕਰਕੇ ਆਪਣੀ ਰਾਏ ਦਾ ਜ਼ਰੂਰ ਲਾਜ਼ਮੀ ਕਰਿਓ ਆਪਣਾ ਢੇਰ ਸਾਰਾ ਖਿਆਲ ਰੱਖੇ ਦੁਆਵਾਂ ਯਾਦ ਰੱਖਿਓ ਅੱਲਾ ਫੇ